ਮੁੱਦਿਆਂ ਤੇ ਜਿਹੜੀ ਅੱਜ ਗੱਲਬਾਤ ਹੋਏਗੀ?
ਇੱਕ ਤਾਂ ਫੀਸਾਂ ਦਾ ਵਾਧਾ ਹੈ ਤੇ ਦੂਸਰਾ ਪੇਂਡੂ ਤੇ ਇਸ ਇਲਾਕੇ ਦੀ ਰਿਜ਼ਰਵੇਸ਼ਨ ਵਾਸਤੇ ਜਿਹੜੇ ਮਸਲੇ ਅੱਗੇ ਆ ਰਹੇ ਆ, ਉਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਸਾਰੀ ਗੱਲਬਾਤ ਹੋਊਗੀ। ਇਹ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ, ਸਾਡੇ ਭੈਣ ਭਰਾਵਾਂ ਦੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ ਵਾ ਤੇ ਇਸ ਇਲਾਕੇ ਦੇ ਪੈਦਾ ਹੋਣ ਵਾਲੇ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ ਵਾ। ਇਹਦੇ ਲਈ ਜਿਹੋ ਜਿਹੀ ਵੀ ਲੜਾਈ ਲੜਨੀ ਪਈ, ਅਸੀਂ ਲੜਨ ਤੋਂ ਸੰਕੋਚ ਨਹੀਂ ਕਰਦੇ। ਟੈਕਨੀਕਲੀ ਇਹ ਸਰਕਾਰੀ ਯੂਨੀਵਰਸਿਟੀ ਨਹੀਂ ਆ, ਇਹ ਸਟੂਡੈਂਟ ਫੰਡਡ ਯੂਨੀਵਰਸਿਟੀ ਆ। ਇਸ ਯੂਨੀਵਰਸਿਟੀ ਨੂੰ ਸਰਕਾਰ ਫੰਡ ਨਹੀਂ ਦਿੰਦੀ, ਇਸ ਯੂਨੀਵਰਸਿਟੀ ਨੂੰ ਵਿਦਿਆਰਥੀ ਫੰਡ ਦਿੰਦੇ ਆ। ਕੱਲਾ ਕੱਲਾ ਬੱਚਾ 20-20 ਹਜ਼ਾਰ, 50-50 ਹਜ਼ਾਰ ਆਪਣੀ ਫੀਸ ਦੇ ਵਿੱਚ ਫੰਡ ਦੇ ਕੇ ਇਸ ਯੂਨੀਵਰਸਿਟੀ ਨੂੰ ਚਲਾ ਰਿਹਾ ਤੇ ਇਹਨਾਂ ਪ੍ਰੋਫੈਸਰਾਂ ਦੀਆਂ ਤਨਖਾਹਾਂ ਭਰ ਰਿਹਾ ਵਾ। ਯੂਨੀਵਰਸਿਟੀ ਦਾ ਖਰਚਾ 1000 ਕਰੋੜ ਦੇ ਲਾਗੇ ਬੰਨੇ ਆ ਸਾਲ ਦਾ। ਪੰਜਾਬ ਸਰਕਾਰ ਸਿਰਫ 50 ਕਰੋੜ ਰੁਪਈਆ ਦਿੰਦੀ ਆ। ਇਹ ਕਹਿਣ ਨੂੰ ਸਰਕਾਰੀ ਯੂਨੀਵਰਸਿਟੀ ਆ, ਇਹਨਾਂ ਲਈ ਜਿਹੜੀ ਕੌਫੀ ਬਣਦੀ ਆ ਉਹ ਆਉਂਦੀ ਆ, ਇਹਨਾਂ ਲਈ ਜਿਹੜੀ ਚਾਹ ਬਣਦੀ ਆ ਉਹ ਆਉਂਦੀ ਆ ਤੇ ਹੋਰ ਇਹਨਾਂ ਲਈ ਏਸੀ ਪੱਖਿਆਂ ਦਾ ਜਿਹੜਾ ਬਿਜਲੀ ਦਾ ਬਿੱਲ ਆ, ਸਾਰਾ ਕੁਝ ਇਹਦੇ 'ਚ ਪੈਂਦਾ। ਵਿਦਿਆਰਥੀਆਂ ਲਈ ਕੋਈ ਵੀ ਇਹੋ ਜਿਹੀ ਸਹੂਲਤ ਯੂਨੀਵਰਸਿਟੀ 'ਚ ਮੌਜੂਦ ਨਹੀਂ। ਸਾਨੂੰ ਤਾਂ ਪਾਣੀ ਵੀ ਮੁੱਲ ਲੈ ਕੇ ਪੀਣਾ ਪੈਂਦਾ। ਇਸ ਇਲਾਕੇ ਤੇ ਤਰਸ ਕਰੋ, ਪੇਂਡੂ ਬੱਚਿਆਂ ਤੇ ਤਰਸ ਕਰੋ, ਸਰਹੱਦੀ ਏਰੀਏ ਦੇ ਬੱਚਿਆਂ ਤੇ ਤਰਸ ਕਰੋ, ਉਹਨਾਂ ਦੀ ਰਿਜ਼ਰਵੇਸ਼ਨ ਬਹਾਲ ਕਰੋ। ਸਰਕਾਰ ਵਾਅਦਾ ਕਰਦੀ ਹੈ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਵੀ ਸਸਤੀ ਤੇ ਮਿਆਰੀ ਵਿੱਦਿਆ ਦੇਣ ਦਾ, ਪਰ ਇੱਥੇ ਹੋ ਉਲਟ ਰਿਹਾ, ਇੱਥੇ ਮਹਿੰਗੀ ਤੇ ਮਾੜੀ ਵਿੱਦਿਆ ਦਿੱਤੀ ਜਾ ਰਹੀ ਹੈ।
ਯੂਨੀਵਰਸਿਟੀਆਂ 'ਚ ਜਿਹੜੇ ਇੱਥੋਂ ਦੇ ਲੋਕ ਹੀ ਨਹੀਂ ਪੜ੍ਹਨ ਆਉਣਗੇ ਤੇ ਜਿਹੜੇ ਬਾਹਰ ਦੇ ਆ ਉਹ ਤਾਂ ਆ ਹੀ ਰਹੇ ਆ, ਪਰ ਜਿਨ੍ਹਾਂ ਲਈ ਇਹ ਯੂਨੀਵਰਸਿਟੀ ਬਣਾਈ ਗਈ ਹੈ, ਜੇ ਉਹ ਬੱਚੇ ਨਹੀਂ ਪੜ੍ਹਨਗੇ ਤੇ ਫਿਰ ਇੱਥੋਂ ਦੇ ਲੋਕਾਂ ਲਈ ਫਿਰ ਯੂਨੀਵਰਸਿਟੀ ਦਾ ਕੋਈ ਫਾਇਦਾ ਹੈ ਨਹੀਂ।
ਤੁਸੀਂ ਦੇਖ ਰਹੇ ਹੋ scroll punjab, ਮੈਂ ਸਿਮਰਦੀਪ ਸਿੰਘ। ਇਸ ਵਕਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਮੌਜੂਦ ਹੈਗੇ ਹਾਂ, ਜਿੱਥੇ ਕਹਿ ਲਈਏ ਕਿ ਵਿਦਿਆਰਥੀਆਂ ਕੁਝ ਸਮੂਹ ਜਥੇਬੰਦੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ 7 ਜਥੇਬੰਦੀ USSF ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ। ਖਾਸ ਕਰਕੇ ਮੀਟਿੰਗ ਕਿਸ ਚਰਚੇ ਤੇ ਰਹੀ, ਉਹ ਵੀ ਦੱਸ ਦਿੰਦੇ ਹਾਂ ਕਿ ਇੱਥੇ ਜਿਹੜੇ ਸਰਹੱਦੀ ਇਲਾਕਿਆਂ ਜਾਂ ਪਿੰਡ ਦੇ ਇਲਾਕਿਆਂ ਤੋਂ ਜਿਹੜੇ ਵਿਦਿਆਰਥੀ ਆਉਂਦੇ ਨੇ, ਉਹਨਾਂ ਦੇ ਜਿਹੜੀਆਂ ਸੀਟਾਂ ਸੀਗੀਆਂ, ਉਹ ਰਿਜ਼ਰਵੇਸ਼ਨ ਕੋਟਾ ਸੀਗਾ, ਉਹ ਖਤਮ ਕਰ ਦਿੱਤਾ ਗਿਆ ਅਤੇ ਹਰ ਸਾਲ ਵਾਂਗ 5% ਜਿਹੜੀ ਫੀਸ ਆ ਉਹ ਵਧਾ ਦਿੱਤੀ ਗਈ ਆ। ਸੋ ਇਸ ਤੇ ਜੋ ਮੀਟਿੰਗ ਕੀਤੀ ਗਈ, ਗੱਲਬਾਤ ਕਰਦੇ ਆ ਕਿ ਆਖਰ ਇਹ ਜਿਹੜੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿੱਤਾ ਗਿਆ। ਵੀਰੇ, ਕੀ ਫੈਸਲਾ ਲਿੱਤਾ ਗਿਆ ਜੋ ਮੀਟਿੰਗ ਤੁਹਾਡੇ ਵੱਲੋਂ ਕੀਤੀ ਗਈ ਆ ਅਤੇ ਪ੍ਰਸ਼ਾਸਨ ਨਾਲ ਕਦੋਂ ਗੱਲਬਾਤ ਕੀਤੀ ਜਾਏਗੀ, ਜੋ ਵੀ ਤੁਸੀਂ ਮੁੱਦੇ ਰੱਖਣੇ ਆ ਆਪਣੇ?
ਅੱਜ ਪ੍ਰਸ਼ਾਸਨ ਨੇ ਸਾਨੂੰ ਸੱਦਿਆ ਕਿ ਤੁਸੀਂ ਸਾਡੇ ਨਾਲ ਆ ਕੇ ਗੱਲਬਾਤ ਕਰੋ। ਅਸੀਂ ਇੱਕ ਵਾਰੀ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ, ਉਹਦੇ ਤੋਂ ਬਾਅਦ ਵਿਦਿਆਰਥੀ ਜਥੇਬੰਦੀਆਂ ਨੇ ਇਸ ਸੰਘਰਸ਼ ਨੂੰ ਲੜਨ ਦਾ ਐਲਾਨ ਕੀਤਾ ਹੋਇਆ ਵਾ, ਕਿਉਂਕਿ ਇਹ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ, ਸਾਡੇ ਭੈਣ ਭਰਾਵਾਂ ਦੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ ਵਾ ਤੇ ਇਸ ਇਲਾਕੇ ਦੇ ਪੈਦਾ ਹੋਣ ਵਾਲੇ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਹੋਇਆ ਮਸਲਾ ਵਾ। ਇਹਦੇ ਲਈ ਜਿਹੋ ਜਿਹੀ ਵੀ ਲੜਾਈ ਲੜਨੀ ਪਈ, ਅਸੀਂ ਲੜਨ ਤੋਂ ਸੰਕੋਚ ਨਹੀਂ ਕਰਾਂਗੇ।
ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜੀ ਅੱਜ ਗੱਲਬਾਤ ਹੋਏਗੀ?
ਇੱਕ ਤਾਂ ਫੀਸਾਂ ਦਾ ਵਾਧਾ ਹੈ ਤੇ ਦੂਸਰਾ ਪੇਂਡੂ ਤੇ ਇਸ ਇਲਾਕੇ ਦੀ ਰਿਜ਼ਰਵੇਸ਼ਨ ਵਾਸਤੇ ਜਿਹੜੇ ਮਸਲੇ ਅੱਗੇ ਆ ਰਹੇ ਆ, ਉਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਸਾਰੀ ਗੱਲਬਾਤ ਹੋਊਗੀ।
ਕੀ ਹੁਣ ਕਹਿ ਲਈਏ ਕਿ 5% ਫੀਸ ਵੀ ਵਧਾਈ ਗਈ ਹੈ, ਉਸ ਨੂੰ ਲੈ ਕੇ ਕੀ ਸਮਝਦੇ ਹੋ? ਕਿਉਂਕਿ ਸਰਕਾਰੀ ਯੂਨੀਵਰਸਿਟੀ ਆ, ਸਰਕਾਰੀ ਯੂਨੀਵਰਸਿਟੀ ਦੇ ਵਿੱਚ ਅਕਸਰ ਆਪਾਂ ਸੋਚਦੇ ਆ ਕਿ ਫੀਸਾਂ ਉਨੀਆਂ ਕੁ ਹੁੰਦੀਆਂ ਜਿੰਨਾ ਕੁ ਜੇਬ ਤੇ ਖਰਚਾ ਘੱਟ ਪਵੇ। ਸੋ ਜਿਸ ਤਰੀਕੇ ਨਾਲ ਕਹਿ ਲਈਏ ਕਿ ਸਾਲ ਦਾ 70-70 ਹਜ਼ਾਰ ਰੁਪਈਆ ਬੱਚੇ ਇਸ ਜਗ੍ਹਾ ਤੇ ਭਰਦੇ ਨੇ, ਸੋ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਇਹ ਟੈਕਨੀਕਲੀ ਇਹ ਸਰਕਾਰੀ ਯੂਨੀਵਰਸਿਟੀ ਨਹੀਂ ਆ, ਇਹ ਸਟੂਡੈਂਟ ਫੰਡਡ ਯੂਨੀਵਰਸਿਟੀ ਆ।
ਇਸ ਯੂਨੀਵਰਸਿਟੀ ਨੂੰ ਸਰਕਾਰ ਫੰਡ ਨਹੀਂ ਦਿੰਦੀ, ਇਸ ਯੂਨੀਵਰਸਿਟੀ ਨੂੰ ਵਿਦਿਆਰਥੀ ਫੰਡ ਦਿੰਦੇ ਆ। ਕੱਲਾ ਕੱਲਾ ਬੱਚਾ 20-20 ਹਜ਼ਾਰ, 50-50 ਹਜ਼ਾਰ ਆਪਣੀ ਫੀਸ ਦੇ ਵਿੱਚ ਫੰਡ ਦੇ ਕੇ ਇਸ ਯੂਨੀਵਰਸਿਟੀ ਨੂੰ ਚਲਾ ਰਿਹਾ ਤੇ ਇਹਨਾਂ ਪ੍ਰੋਫੈਸਰਾਂ ਦੀਆਂ ਤਨਖਾਹਾਂ ਭਰ ਰਿਹਾ ਵਾ। ਯੂਨੀਵਰਸਿਟੀ ਦਾ ਖਰਚਾ 1000 ਕਰੋੜ ਦੇ ਲਾਗੇ ਬੰਨੇ ਆ ਸਾਲ ਦਾ, ਪੰਜਾਬ ਸਰਕਾਰ ਸਿਰਫ 50 ਕਰੋੜ ਰੁਪਈਆ ਦਿੰਦੀ ਆ। ਇਹ ਕਹਿਣ ਨੂੰ ਸਰਕਾਰੀ ਯੂਨੀਵਰਸਿਟੀ ਆ, ਪਰ ਇਹ ਵਿਦਿਆਰਥੀਆਂ ਦੀਆਂ ਜੇਬਾਂ ਤੇ ਉਹਨਾਂ ਦੇ ਮਾਂ-ਪਿਓ ਦਾ ਲਹੂ ਨਿਚੋੜ ਕੇ ਯੂਨੀਵਰਸਿਟੀ ਚਲਾਈ ਜਾ ਰਹੀ ਹੈ।
ਜਿਹੜੀਆਂ ਫੀਸਾਂ ਦੀਆਂ ਪਰਚੀਆਂ ਸਾਨੂੰ ਮਿਲਦੀਆਂ, ਉਸ ਦੇ ਉੱਪਰ ਅਦਰ ਫੰਡਸ ਫੰਡਸ ਕਰਕੇ ਮੈਂਸ਼ਨ ਹੁੰਦਾ, ਪਰ ਅੱਜ ਤੱਕ ਉਸ ਤੇ ਜ਼ਿਕਰ ਨਹੀਂ ਹੋਇਆ ਕਿ ਉਹ ਫੰਡਸ ਕਾਹਦੇ ਦਿੱਤੇ ਗਏ।
ਉਹ ਫੰਡ ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਦਿੱਤੇ ਜਾਂਦੇ ਆ। ਉਹਦੇ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀਆਂ ਤਨਖਾਹਾਂ ਆਉਂਦੀਆਂ, ਇਹਨਾਂ ਲਈ ਜਿਹੜੀ ਕੌਫੀ ਬਣਦੀ ਆ ਉਹ ਆਉਂਦੀ ਆ, ਇਹਨਾਂ ਲਈ ਜਿਹੜੀ ਚਾਹ ਬਣਦੀ ਆ ਉਹ ਆਉਂਦੀ ਆ, ਤੇ ਹੋਰ ਇਹਨਾਂ ਲਈ ਏਸੀ ਪੱਖਿਆਂ ਦਾ ਜਿਹੜਾ ਬਿਜਲੀ ਦਾ ਬਿੱਲ ਆ, ਸਾਰਾ ਕੁਝ ਇਹਦੇ 'ਚ ਪੈਂਦਾ। ਵਿਦਿਆਰਥੀਆਂ ਲਈ ਕੋਈ ਵੀ ਇਹੋ ਜਿਹੀ ਸਹੂਲਤ ਯੂਨੀਵਰਸਿਟੀ 'ਚ ਮੌਜੂਦ ਨਹੀਂ, ਸਾਨੂੰ ਤਾਂ ਪਾਣੀ ਵੀ ਮੁੱਲ ਲੈ ਕੇ ਪੀਣਾ ਪੈਂਦਾ।
ਹੁਣ ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਨੂੰ ਲੈ ਕੇ, ਕੀ ਗੱਲਾਂ ਜਿਹੜੀਆਂ ਅੱਗੇ ਰੱਖੀਆਂ ਜਾਣਗੀਆਂ, ਕਦੋਂ ਤੱਕ ਦਾ ਸਮਾਂ ਜਿਹੜਾ ਦਿੱਤਾ ਜਾਏਗਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਦੇਖੋ, ਇਸ ਇਲਾਕੇ ਤੇ ਤਰਸ ਕਰੋ, ਪੇਂਡੂ ਬੱਚਿਆਂ ਦੇ ਤਰਸ ਕਰੋ, ਸਰਹੱਦੀ ਏਰੀਏ ਦੇ ਬੱਚਿਆਂ ਦੇ ਤਰਸ ਕਰੋ, ਉਹਨਾਂ ਦੀ ਰਿਜ਼ਰਵੇਸ਼ਨ ਬਹਾਲ ਕਰੋ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਵੀ ਕੋਈ ਫੰਡ ਦੇਣਾ ਸ਼ੁਰੂ ਕਰ ਦਿਓ, ਜਿਹੜਾ ਵਿਦਿਆਰਥੀਆਂ ਦੀ ਜੇਬ ਤੇ ਵਿੱਤੀ ਬੋਝ ਪੈਂਦਾ ਵਾ ਉਹ ਕਿਸੇ ਨਾ ਕਿਸੇ ਤਰੀਕੇ ਘਟ ਸਕੇ। ਸਰਕਾਰ ਵਾਅਦਾ ਕਰਦੀ ਹੈ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਵੀ ਸਸਤੀ ਤੇ ਮਿਆਰੀ ਵਿੱਦਿਆ ਦੇਣ ਦਾ, ਪਰ ਇੱਥੇ ਹੋ ਉਲਟ ਰਿਹਾ, ਇੱਥੇ ਮਹਿੰਗੀ ਤੇ ਮਾੜੀ ਵਿੱਦਿਆ ਦਿੱਤੀ ਜਾ ਰਹੀ ਹੈ।
ਪਰ ਹੁਣ ਜੇਕਰ ਮੈਂ ਗੱਲ ਕਰਾਂ, ਜੋ ਫੈਸਲੇ ਤੁਹਾਡੇ ਵੱਲੋਂ ਲਿੱਤੇ ਗਏ ਨੇ ਪ੍ਰਸ਼ਾਸਨ ਅੱਗੇ ਰੱਖੇ ਜਾਂਦੇ ਆ, ਕਿਉਂਕਿ ਖਾਸ ਕਰਕੇ ਜੇਕਰ ਤੁਸੀਂ ਪਿੰਡਾਂ ਦਾ ਜ਼ਿਕਰ ਕਰ ਰਹੇ ਹੋ, ਜ਼ਿਆਦਾਤਰ ਕਿਸਾਨਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਤੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋਈ ਹੈ ਇਸ ਮੁੱਦੇ ਨੂੰ ਲੈ ਕੇ?
ਹਾਂਜੀ, ਗੱਲਬਾਤ ਸਾਡੀ ਚੱਲ ਰਹੀ ਹੈ ਜੀ ਵੱਖ-ਵੱਖ ਕਿਸਾਨ ਜਥੇਬੰਦੀਆਂ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਉਲੀਕਾਂਗੇ। ਦੇਖੋ, ਯੂਨੀਵਰਸਿਟੀ ਆਪਣੀ ਪਾਲਿਸੀ 'ਚ ਕੀ ਚੇਂਜ ਲਿਆਉਂਦੀ ਆ ਤੇ ਪੰਜਾਬ ਸਰਕਾਰ ਇਹਦੇ ਤੇ ਕੀ ਕਰਦੀ ਆ, ਕਿਉਂਕਿ ਸਾਨੂੰ ਪਤਾ ਲੱਗਾ ਇਹ ਸਾਰੇ ਫੈਸਲੇ ਕਾਂਗਰਸ ਸਰਕਾਰ ਵੇਲੇ ਲਏ ਗਏ ਆ। ਤੇ ਆਮ ਆਦਮੀ ਪਾਰਟੀ ਨੂੰ ਅਸੀਂ ਮਿਲਾਂਗੇ, ਇਹਨਾਂ ਦੇ ਲੀਡਰਾਂ ਨੂੰ, ਸਿੱਖਿਆ ਮੰਤਰੀ ਨੂੰ ਵੀ ਮਿਲਾਂਗੇ, ਇੱਕ ਵਿਦਿਆਰਥੀਆਂ ਦਾ ਵਫਦ ਬਣਾ ਕੇ ਵੀ ਇਹ ਜਿਹੜੀ ਰਿਜ਼ਰਵੇਸ਼ਨ ਆ ਵਾਪਸ ਦਿੱਤੀ ਜਾਵੇ ਤੇ ਫੀਸਾਂ ਦੇ ਵਾਧੇ ਤੇ ਰੋਕ ਲਾਈ ਜਾਵੇ। ਪੰਜਾਬ ਸਰਕਾਰ ਯੂਨੀਵਰਸਿਟੀਆਂ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਫੰਡ ਅਰੇਂਜ ਕਰੇ ਜਿਹਦੇ ਨਾਲ ਵਿਦਿਆਰਥੀਆਂ ਦੀ ਜੇਬ ਦੇ ਉੱਤੇ ਡਾਕਾ ਨਾ ਪਵੇ।
ਰਿਜ਼ਰਵੇਸ਼ਨ ਕੋਟੇ ਨੂੰ ਲੈ ਕੇ ਮੁਸ਼ਕਲ ਸਿਰਫ ਇਸ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਆਈ ਹੈ ਜਾਂ ਪੰਜਾਬ ਭਰ ਦੀਆਂ ਹੋਰ ਯੂਨੀਵਰਸਿਟੀਆਂ ਨੇ ਉੱਥੇ?
ਪੰਜਾਬ ਦੀ ਹਰੇਕ ਯੂਨੀਵਰਸਿਟੀ 'ਚ ਮੁਸ਼ਕਲ ਆ ਰਹੀ ਆ, ਪਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸ਼ਾਬਾਸ਼ ਆ, ਉਹਨਾਂ ਨੇ ਆਪਣੇ ਪ੍ਰੋਸਪੈਕਟਸ ਦੇ ਵਿੱਚ 10% ਐਡੀਸ਼ਨਲ ਸੀਟਾਂ ਜਿਹੜੀਆਂ ਵਾ ਉਹ ਤਿਆਰ ਕਰਨ ਲਈ ਵਿਭਾਗਾਂ ਨੂੰ ਚਿੱਠੀ ਕੱਢੀ ਹੋਈ ਆ ਕਿ ਤੁਸੀਂ ਆਪਣੇ 10% ਸੀਟਾਂ ਜਿਹੜੀਆਂ ਐਡੀਸ਼ਨਲ ਤਿਆਰ ਕਰੋ, ਜਿਹਦੇ ਵਿੱਚ ਪੇਂਡੂ ਤੇ ਰੂਰਲ ਏਰੀਏ ਦੇ ਬੱਚੇ ਜਿਹੜੇ ਉਹ ਫਾਇਦਾ ਲੈ ਸਕਣ।
ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਤੁਹਾਡਾ?
ਨਵਤੇਜ ਸਿੰਘ।
ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ, ਜੋ ਫੈਸਲਾ ਲਿੱਤਾ ਗਿਆ, ਕਿੰਨਾ ਕੁ ਲੱਗਦਾ ਕਿ ਬੱਚਿਆਂ ਦੇ ਪੱਖ 'ਚ ਹੈਗਾ ਇਹ?
ਬੱਚਿਆਂ ਦੇ ਪੱਖ 'ਚ ਤਾਂ ਬਿਲਕੁਲ ਵੀ ਨਹੀਂ ਹੈਗਾ ਫੈਸਲਾ ਇਹ, ਕਿਉਂਕਿ ਜੇ ਸਟੂਡੈਂਟ ਹੀ ਯੂਨੀਵਰਸਿਟੀਆਂ 'ਚ ਜਿਹੜੇ ਇੱਥੋਂ ਦੇ ਲੋਕ ਹੀ ਨਹੀਂ ਪੜ੍ਹਨ ਆਉਣਗੇ ਤੇ ਜਿਹੜੇ ਬਾਹਰ ਦੇ ਆ ਉਹ ਤਾਂ ਆ ਹੀ ਰਹੇ ਆ, ਪਰ ਜਿਨ੍ਹਾਂ ਲਈ ਇਹ ਯੂਨੀਵਰਸਿਟੀ ਬਣਾਈ ਗਈ ਹੈ ਜੇ ਉਹ ਬੱਚੇ ਨਹੀਂ ਪੜ੍ਹਨਗੇ ਤੇ ਫਿਰ ਇੱਥੋਂ ਦੇ ਲੋਕਾਂ ਲਈ ਫਿਰ ਯੂਨੀਵਰਸਿਟੀ ਦਾ ਕੋਈ ਫਾਇਦਾ ਹੈ ਨਹੀਂ।
ਪਰ ਜਿਸ ਤਰੀਕੇ ਨਾਲ ਇਹਨਾਂ ਦੀ ਫੀਸਾਂ ਦੀ ਗੱਲ ਕਰਾਂ, ਫੀਸਾਂ ਤੇ ਜਿਹੜੀਆਂ ਪਰਚੀਆਂ ਨੇ ਉਹ ਅਦਰ ਫੰਡਸ ਕਰਕੇ ਮੈਂਸ਼ਨ ਆ, ਐਕਸਟਰਾ ਫੰਡਸ ਹੋ ਗਿਆ ਜਾਂ ਫੰਡਸ ਮੈਂਸ਼ਨ ਕੀਤੇ ਗਏ, ਪਰ ਹਾਲੇ ਤੱਕ ਉਹ ਬੱਚੇ ਨੂੰ ਪਤਾ ਨਹੀਂ ਕਿ ਫੰਡਸ ਆਪਾਂ ਕਾਹਦੇ ਦੇ ਰਹੇ ਹਾਂ।
ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਪੁੱਛਦੇ ਹਾਂ ਕਿ ਆਹ ਜਿਹੜੀ ਪਾਰਕਿੰਗ ਲੱਗਦੀ ਆ, ਕਾਰ ਪਾਰਕਿੰਗ ਹੋ ਗਈ, ਜੇ ਪੁੱਛੀਦਾ ਕਿ ਇਹ ਉਹ ਕਹਿੰਦੇ ਪਾਰਕਿੰਗ ਫੀਸ ਦਿਓ, ਆਪਾਂ ਕਿਹਾ ਕਿ ਆਪਾਂ ਤਾਂ ਅਦਰਸ ਫੰਡ ਦੇ ਰਹੇ ਹਾਂ, ਹੁਣ ਸਾਨੂੰ ਦੱਸ ਦਿਓ ਕਿ ਕਿਹੜੇ ਅਦਰਸ ਫੰਡ ਲੈ ਰਹੇ ਹੋ, ਉਹ ਸਾਨੂੰ ਦੱਸਦੇ ਨਹੀਂ, ਬਸ ਦੱਸ ਦਿੰਦੇ ਆ ਕਿ ਅਦਰਸ ਫੰਡ ਆ। ਉਹ ਕਰਕੇ ਜਿਹੜੀਆਂ ਸਾਡੀਆਂ ਫੀਸਾਂ ਆ ਉਹ ਦਿਨ ਬ ਦਿਨ ਵਧਾਈ ਜਾਂਦੇ ਆ ਸਾਲ ਬਾਅਦ। ਇਸ ਵਾਰ ਵੀ ਇਹਨਾਂ ਨੇ 5000 ਦੇ ਕਰੀਬ ਸਾਡੀ ਫੀਸ ਵਧਾਈ ਹੋਈ ਆ।
ਸੋ ਕਹਿ ਲਈਏ ਕਿ ਇਹ ਜਿਹੜਾ ਵੱਡਾ ਮੁੱਦਾ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਹੋਰ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਇਹ ਹੈਗਾ ਆ, ਸੋ ਉਸ ਨੂੰ ਲੈ ਕੇ ਜਿਹੜੀ ਆਵਾਜ਼ ਆ ਉਹ ਚੁੱਕੀ ਜਾਣੀ ਹੈਗੀ ਆ। ਸੋ ਕਹਿ ਲਈਏ ਕਿ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਮਿਲਿਆ ਜਾਏਗਾ, ਇੱਥੋਂ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਜਾਏਗੀ, ਉਹਨਾਂ ਨਾਲ ਇਹ ਮੁੱਦੇ ਜਿਹੜੇ ਨੇ ਉਹ ਦੱਸੇ ਜਾਣਗੇ ਕਿ ਸਾਨੂੰ ਇਹ ਮੁੱਦਿਆਂ ਨੂੰ ਲੈ ਕੇ ਗੱਲਬਾਤ ਜਿਹੜੀ ਆ ਉਹ ਕਰਨੀ ਹੈਗੀ ਆ, ਜਿਸ ਨੂੰ ਕਹਿ ਲਈਏ ਕਿ ਉਹ ਜਿਹੜਾ ਹੁਣ ਮੁੱਦਾ ਫੀਸ ਦਾ ਬਣਿਆ, 5% ਫੀਸ ਦਾ ਬਣਿਆ ਆ, ਉਸ ਨੂੰ ਲੈ ਕੇ ਜਿਹੜੀ ਗੱਲਬਾਤ ਆ ਉਹ ਕੀਤੀ ਜਾਣੀ ਹੈਗੀ ਆ। ਦੂਜੇ ਪਾਸੇ ਰਿਜ਼ਰਵੇਸ਼ਨ ਕੋਟਾ ਜਿਹੜਾ ਆ ਕਿ ਜਿਨ੍ਹਾਂ ਦੀਆਂ ਰਿਜ਼ਰਵੇਸ਼ਨ ਕੋਟਾ ਜਿਹੜਾ ਬਿਲਕੁਲ ਖਤਮ ਕਰਤਾ ਆ, ਸੋ ਉਸ ਨੂੰ ਲੈ ਕੇ ਜਿਹੜਾ ਮੁੱਦਾ ਆ ਉਹ ਵੀ ਰੱਖਿਆ ਜਾਏਗਾ। ਤੇ ਮੇਰੇ ਨਾਲ ਸੱਥ ਜਥੇਬੰਦੀ ਤੋਂ ਗੁਰਵਿੰਦਰ ਸਿੰਘ ਹੋਣੀ ਮੌਜੂਦ ਹੈ, ਗੱਲਬਾਤ ਕਰਦੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਜੋ ਤੁਹਾਡੇ ਵੱਲੋਂ ਸਮੂਹ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਆ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਵੀਰ ਜੀ। ਦੇਖੋ ਜੀ, ਮੁੱਦਾ ਸਿਰਫ ਜਿਹੜਾ ਸਪਸ਼ਟ ਗੱਲ ਹੈ ਕਿ ਜਿਹੜਾ ਪੇਂਡੂ ਖੇਤਰ, ਸਰਹੱਦੀ ਖੇਤਰ ਦਾ ਜਿਹੜਾ ਰਿਜ਼ਰਵੇਸ਼ਨ ਕੋਟਾ ਹੈ, ਉਹ 2021 ਜਿਹੜਾ ਉਸ ਤੋਂ 17 18 ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਦੇ ਵੱਲੋਂ ਵੀ ਨੋਟੀਫਿਕੇਸ਼ਨ ਆਇਆ ਸੀ, 21 ਦੇ ਵਿੱਚ ਉਹਨੂੰ ਬਿਲਕੁਲ ਸਮਾਪਤ ਕਰ ਦਿੱਤਾ ਗਿਆ। ਅਸਲ 'ਚ ਇਹ ਯੂਨੀਵਰਸਿਟੀ ਬਣਨ ਦਾ ਕਾਰਨ ਹੀ ਇਹ ਸੀ ਕਿ ਪੇਂਡੂ ਇਲਾਕਾ ਵਾ, ਸਰਹੱਦੀ ਇਲਾਕਾ, ਬਾਰਡਰ ਏਰੀਆ ਵਾ, ਤੇ ਖਾਸ ਕਰਕੇ ਜੂਨ 84 ਦੀ ਮਾਰ ਇਸ ਏਰੀਏ ਨੂੰ ਪਈ, ਮਿਲੀਟੈਂਟ ਸਾਰਾ ਟਾਈਮ ਜਿਹੜਾ ਸਟੇਟ ਆਪਰੇਸ਼ਨ ਦਾ ਆਪਾਂ ਇੱਥੇ ਵੇਖਿਆ। ਸੋ ਉਹਦੇ ਸੰਬੰਧ 'ਚ ਯੂਨੀਵਰਸਿਟੀ ਬਣਾਈ ਗਈ ਸੀ ਕਿ ਵੀ ਇੱਥੇ ਬੱਚੇ ਪੜ੍ਹ ਲਿਖ ਜਾਣਗੇ, ਕਰ ਜਾਣਗੇ। ਪਰ ਮਸਲਾ ਕੀ ਇੱਥੇ ਅਸਲ 'ਚ ਵਿਚਲੀ ਗੱਲ ਇਹ ਆ ਕਿ ਦੇਖੋ, ਜਿਹੜਾ ਪੇਂਡੂ ਖੇਤਰ ਤੋਂ ਜਵਾਕ ਆਊਗਾ ਉਹਨੂੰ ਫੀਸ ਦੀ ਵੀ ਸਮੱਸਿਆ ਆਊਗੀ, ਉਹਦੇ ਕੋਲ ਵੱਡੀ ਮਾਤਰਾ ਦੇ ਫੀਸ ਨਹੀਂ। ਸ਼ਹਿਰੀ ਜਵਾਕਾਂ ਨੂੰ ਫੀਸ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਕਿਉਂਕਿ ਕੰਮਕਾਰ ਚੱਲਦੇ ਆ, ਬਿਜ਼ਨਸ ਚੱਲਦੇ ਆ। ਸੋ ਇਹ ਯੂਨੀਵਰਸਿਟੀ ਦੀ ਪਾਲਿਸੀ ਆ ਕਿ ਜਿਹੜੇ ਫੀਸ ਤੇ ਸਵਾਲ ਬਾਰ-ਬਾਰ ਉੱਠਦੇ ਆ, ਸੋ ਇਸ ਕਰਕੇ ਜਿਹੜੇ ਪੇਂਡੂ ਖੇਤਰ ਤੋਂ ਜਿਹੜੇ ਬੱਚੇ ਆਉਂਦੇ ਆ ਉਹਨਾਂ ਦਾ ਕੋਟਾ ਖਤਮ ਕਰ ਦਿੱਤਾ ਜਾਵੇ। ਇਹ ਸਿਰਫ ਜਿਹੜੀ ਐਲੀਟ ਕਲਾਸ ਲਈ ਯੂਨੀਵਰਸਿਟੀ ਰਹਿਣ ਦਿੱਤੀ ਜਾਵੇ, ਤੇ ਤਕਰੀਬਨ ਜਿਹੜੀ ਯੂਨੀਵਰਸਿਟੀ ਆ ਉਹ ਐਲੀਟ ਕਲਾਸ ਲਈ ਬਣਾ ਹੀ ਦਿੱਤੀ ਗਈ ਹੈ ਵੀ ਇੱਥੇ ਤੁਸੀਂ ਇੱਥੋਂ ਦਾ ਰਹਿਣ ਢਾਣ, ਇੱਥੋਂ ਦਾ ਸਾਰਾ ਕੁਝ ਵੇਖੋ, ਐਲੀਟ ਕਲਾਸ ਦੇ ਆ। ਸੋ ਸਾਡੀ ਸਪਸ਼ਟ ਮੰਗ ਇਹ ਆ ਵੀ ਜਿਹੜਾ ਪੇਂਡੂ ਬੱਚਿਆਂ ਦਾ, ਬਾਰਡਰ ਏਰੀਏ ਦੇ ਬੱਚਿਆਂ ਦਾ, ਦੰਗਾ ਪੀੜਤ ਬੱਚਿਆਂ ਦਾ ਹੱਕ ਬਣਦਾ ਵਾ, ਪਰਿਵਾਰਾਂ ਦਾ, ਉਹਨਾਂ ਦਾ ਹੱਕ ਉਹਨੂੰ ਦਿੱਤਾ ਜਾਵੇ ਤੇ ਜਿਹੜਾ ਰਿਜ਼ਰਵੇਸ਼ਨ ਕੋਟਾ ਵਾ ਉਹਨੂੰ ਬਹਾਲ ਕੀਤਾ ਜਾਵੇ।
ਹੁਣ ਇਹਦੇ 'ਚ ਇਕੱਲੀਆਂ ਜਥੇਬੰਦੀਆਂ ਦੇ ਮੈਂਬਰ ਆ ਕੇ ਅੱਗੇ ਖੜ੍ਹ ਜਾਣ, ਮੇਰੇ ਖਿਆਲ ਇੱਦਾਂ ਦਾ ਮਸਲਾ ਹੱਲ ਨਹੀਂ ਹੋਏਗਾ। ਵਿਦਿਆਰਥੀ ਨਾਲ ਸਹਿਯੋਗ ਕਰਨਗੇ ਇਸ ਦੇ ਵਿੱਚ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹਦੇ ਵਿਦਿਆਰਥੀਆਂ ਦਾ ਹੀ ਮਸਲਾ, ਵਿਦਿਆਰਥੀ ਨੂੰ ਸਿੱਧਾ ਅਸਰ ਪਵੇਗਾ। ਅਸੀਂ ਇੱਥੇ ਰੋਜ਼ ਕਾਉਂਸਲਿੰਗਾਂ ਤੁਹਾਡੇ ਸਾਹਮਣੇ ਐਡਮਿਸ਼ਨਸ ਚੱਲ ਰਹੀਆਂ ਯੂਨੀਵਰਸਿਟੀ 'ਚ, ਬੱਚੇ ਮਿਲਦੇ ਆ। ਹੁਣ ਉਹ ਕਿਉਂਕਿ ਇਸ ਵਾਰ ਜਿਹੜਾ ਵੱਡੀ ਇਸ ਵਾਰ ਸਮੱਸਿਆ ਤਾਂ ਆਈ ਕਿ ਜਿਹੜਾ ਬਾਹਰ ਵਾਲਾ ਪ੍ਰਭਾਵ ਉਹ 'ਤੇ ਰੋਕ ਲੱਗੀ, ਕਿਉਂਕਿ ਕੈਨੇਡਾ ਨੇ ਕੁਛ ਰੋਕ ਲਾਤੀ, ਬੱਚੇ ਇਸ ਵੱਡੀ ਮਾਤਰਾ ਦੇ ਵਿੱਚ ਇਸ ਵਾਰ ਯੂਨੀਵਰਸਿਟੀ ਦੇ ਵਿੱਚ ਆਏ। ਪਹਿਲਾਂ ਤਾਂ ਵੈਸੇ ਹੀ ਕੋਈ ਯੂਨੀਵਰਸਿਟੀਆਂ 'ਚ ਬੱਚੇ ਬਹੁਤ ਘੱਟ ਗਏ ਸੀ, ਸੀਟਾਂ ਖਾਲੀ ਹੁੰਦੀਆਂ ਸੀ, ਕਦੀ ਇਹ ਮੰਗ ਉੱਠੀ ਨਹੀਂ। ਇਸ ਵਾਰ ਮੰਗ ਤਾਂ ਉੱਠੀ ਵੀ ਬੱਚੇ ਬਹੁਤ ਵੱਡੀ ਮਾਤਰਾ ਦੇ ਵਿੱਚ ਯੂਨੀਵਰਸਿਟੀ ਐਡਮਿਸ਼ਨ ਲੈਣ ਆ ਰਹੇ ਆ। ਸੋ ਇਸ ਕਰਕੇ ਜਿਹੜਾ ਵਾ ਪੇਂਡੂ ਜਿਹੜੇ ਖੇਤਰ ਦੇ ਬੱਚੇ ਆ, ਕਿਉਂਕਿ ਉਹਦੇ ਵਿੱਚ ਜਿਹੜਾ ਪੇਂਡੂ ਖੇਤਰ ਦੇ ਬੱਚੇ ਦੇ ਸਰਹੱਦੀ ਜਿਹੜਾ ਉਹ ਕੋਟਾ ਮਿਲਦਾ ਸੀ, ਉਹਦਾ ਉਹਨਾਂ ਨੂੰ ਨੁਕਸਾਨ ਹੋ ਰਿਹਾ। ਸੋ ਸਾਡੀ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਮੰਗ ਆ ਵੀ ਜਿੰਨਾ ਚਿਰ ਇਹਦਾ ਕੋਈ ਪੱਕਾ ਸੋਲੂਸ਼ਨ ਨਹੀਂ ਪੱਕਾ ਸੋਲਿਊਸ਼ਨ ਨਹੀਂ ਹੁੰਦਾ, ਓਨਾ ਚਿਰ ਜਿਹੜਾ ਐਡੀਸ਼ਨਲ ਸੀਟਾਂ ਵੀਸੀ ਜਿਹੜਾ ਯੂਨੀਵਰਸਿਟੀ ਦੇ ਹੱਕ 'ਚ ਐਡੀਸ਼ਨਲ ਸੀਟਾਂ ਵਧਾ ਕੇ ਬੱਚਿਆਂ ਨੂੰ ਉਹਦਾ ਹੱਕ ਦਿੱਤਾ ਜਾਵੇ।
ਧੰਨਵਾਦ। ਸੋ ਕਹਿ ਲਈਏ ਕਿ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਮੂਹ ਜਥੇਬੰਦੀਆਂ ਵੱਲੋਂ ਇਹ ਅੱਜ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਖਾਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਣੀ ਹੈ। ਜੋ ਰਿਜ਼ਰਵੇਸ਼ਨ ਕੋਟਾ ਹੈਗਾ ਆ, ਉਸ ਨੂੰ ਜਿਸ ਤਰੀਕੇ ਨਾਲ ਪਹਿਲਾਂ ਸੀਟਾਂ ਰੱਖੀਆਂ ਜਾਂਦੀਆਂ ਸੀ, ਉਹੀ ਤਰੀਕਾ ਜਿਹੜਾ ਰੱਖਿਆ ਜਾਵੇ। ਹੁਣ ਤਾਂ ਜਿਹੜਾ ਇਹਨਾਂ ਨੇ ਕਹਿਣਾ ਹੈ ਕਿ ਜਿਹੜਾ ਰਿਜ਼ਰਵੇਸ਼ਨ ਕੋਟਾ ਆ, ਉਹ ਖਤਮ ਕਰ ਦਿੱਤਾ ਹੈਗਾ ਆ। ਸੋ ਜਿਹੜੀ 5% ਫੀਸ ਜਿਹੜੀ ਆ, ਉਸ ਦੇ ਵਿੱਚ ਵੀ ਵਾਧਾ ਕੀਤਾ ਗਿਆ। ਸੋ ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਣੀ ਹੈਗੀ ਆ। ਸੋ ਉਸ ਦੇ ਵਿੱਚ ਦੇਖਦੇ ਹਾਂ ਕਿ ਕੀ ਗੱਲਬਾਤ ਹੁੰਦੀ ਹੈ, ਕੀ ਸਿੱਟਾ ਇਸ ਦਾ ਨਿਕਲਦਾ ਆ, ਉਹ ਵੀ ਗੱਲਬਾਤ ਜਿਹੜੀ ਆ ਉਹ ਜ਼ਰੂਰ ਤੁਹਾਡੇ ਅੱਗੇ ਰੂਬਰੂ ਕਰਾਂਗੇ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।